Rajvir Jawanda ਇੱਕ ਐਸਾ ਨਾਮ ਜੋ ਅੱਜ ਵੀ ਸੁਣਦੇ ਹੀ ਦਿਲ 'ਚ ਖਾਮੋਸ਼ੀ ਪਾ ਦਿੰਦਾ ਆ, ਕਿਉਂਕਿ ਕੁਝ ਮੌਤਾਂ ਸਿਰਫ ਸਰੀਰ ਨਹੀਂ ਲੈਂਦੀਆਂ, ਉਹ ਆਪਣੇ ਨਾਲ ਸਵਾਲ ਵੀ ਛੱਡ ਜਾਂਦੀਆਂ ਨੇ। ਪਰ ਜਦੋਂ ਰਾਜਵੀਰ ਜਵੰਦਾ ਦੀ ਮੌਤ ਹੋਈ, ਲੋਕਾਂ ਨੇ ਕਿਹਾ ਕਿਸਮਤ ਖਰਾਬ ਸੀ, ਸਮਾਂ ਮਾੜਾ ਸੀ। ਪਰ ਸਮਾਂ ਲੰਘਣ ਦੇ ਨਾਲ ਇੱਕ ਗੱਲ ਅਜੀਬ ਸਾਹਮਣੇ ਆਈ। ਲੋਕਾਂ ਨੇ ਰੋਣਾ ਛੱਡ ਦਿੱਤਾ ਅਤੇ ਪੁੱਛਣਾ ਸ਼ੁਰੂ ਕਰ ਦਿੱਤਾ, ਰਾਜਵੀਰ ਅੰਦਰੋਂ ਕਿਵੇਂ ਸੀ? ਕਿ ਉਹ ਸੱਚਮੁੱਚ ਖੁਸ਼ ਵੀ ਸੀ ਜਾਂ ਕੋਈ ਉਸ ਤੇ ਦਬਾਅ ਸੀ? ਕਿ ਉਹ ਸਭ ਕੁਝ ਕਿਸੇ ਨਾਲ ਸਾਂਝਾ ਵੀ ਕਰ ਪਾ ਰਿਹਾ ਸੀ ਜਾਂ ਨਹੀਂ? ਇਹ ਸਵਾਲ ਕਿਸੇ ਅਖਬਾਰ ਵਿੱਚ ਨਹੀਂ ਸੀ, ਪਰ ਲੋਕਾਂ ਦੇ ਮਨ ਵਿੱਚ ਸੀ। ਕੁਝ ਲੋਕਾਂ ਨੇ ਕਿਹਾ ਰਾਜਵੀਰ ਬਹੁਤ ਚੁੱਪ ਰਹਿਣ ਲੱਗ ਪਿਆ ਸੀ ਅਤੇ ਕੁਝ ਨੇ ਕਿਹਾ ਉਹ ਪਹਿਲਾਂ ਵਰਗਾ ਬਿਲਕੁਲ ਨਹੀਂ ਰਿਹਾ ਸੀ। ਪਰ ਸੱਚ ਇਹ ਆ, ਸੱਚ ਕਿਸੇ ਨੂੰ ਨਹੀਂ ਪਤਾ ਉਹ ਅੰਦਰੋਂ ਕੀ ਲੜਾਈ ਲੜ ਰਿਹਾ ਸੀ, ਕਿਉਂਕਿ ਹਰ ਮੁਸਕਾਨ ਦੇ ਪਿੱਛੇ ਖੁਸ਼ੀ ਨਹੀਂ ਹੁੰਦੀ ਅਤੇ ਹਰ ਚੁੱਪ ਦੇ ਪਿੱਛੇ ਇੱਕ ਕਹਾਣੀ ਜ਼ਰੂਰ ਹੁੰਦੀ ਆ। ਰਾਜਵੀਰ ਜਵੰਦਾ ਸਟੇਜ ਤੇ ਗਾਉਂਦਾ ਸੀ, ਪਰ ਸ਼ਾਇਦ ਉਹ ਆਪਣੀ ਤਕਲੀਫ ਕਿਸੇ ਨਾਲ ਕਦੇ ਵੀ ਗਾ ਨਹੀਂ ਸਕਿਆ। ਅਸੀਂ ਅਕਸਰ ਮਸ਼ਹੂਰ ਲੋਕਾਂ ਨੂੰ ਮਜ਼ਬੂਤ ਸਮਝ ਲੈਂਦੇ ਹਾਂ। ਅਸੀਂ ਸੋਚਦੇ ਹਾਂ ਉਹਨਾਂ ਨੂੰ ਕਿਹੜਾ ਦਰਦ ਹੁੰਦਾ, ਪਰ ਉਹ ਵੀ ਇਨਸਾਨ ਹੀ ਹੁੰਦੇ ਨੇ, ਉਹਨਾਂ ਨੂੰ ਵੀ ਹੱਕ ਹੁੰਦਾ ਆ ਟੁੱਟਣ ਦਾ। ਰਾਜਵੀਰ ਦੀ ਮੌਤ ਤੋਂ ਬਾਅਦ ਕੁਝ ਲੋਕਾਂ ਨੇ ਕਿਹਾ, ਜੇ ਸਮੇਂ ਤੇ ਕਿਸੇ ਨੇ ਪੁੱਛ ਲਿਆ ਹੁੰਦਾ, ਸ਼ਾਇਦ ਅੱਜ ਕਹਾਣੀ ਕੁਝ ਹੋਰ ਹੁੰਦੀ। ਪਰ ਇਹ ਸ਼ਾਇਦ ਹੁਣ ਬਹੁਤ ਦੇਰ ਨਾਲ ਆਇਆ। ਅੱਜ ਰਾਜਵੀਰ ਜਵੰਦਾ ਸਾਡੇ ਵਿਚਕਾਰ ਨਹੀਂ, ਪਰ ਉਸ ਦੀ ਕਹਾਣੀ ਸਾਨੂੰ ਇੱਕ ਗੱਲ ਜ਼ਰੂਰ ਸਿਖਾਉਂਦੀ ਆ, ਕਦੇ ਵੀ ਕਿਸੇ ਦੀ ਖਾਮੋਸ਼ੀ ਨੂੰ ਹਲਕਾ ਨਾ ਸਮਝੋ, ਕਿਉਂਕਿ ਕੁਝ ਲੋਕ ਚੁੱਪ ਰਹਿ ਕੇ ਵੀ ਸਭ ਤੋਂ ਵੱਧ ਚੀਖ ਰਹੇ ਹੁੰਦੇ ਨੇ। ਰਾਜਵੀਰ ਜਵੰਦਾ ਚਲਾ ਗਿਆ, ਪਰ ਉਸ ਦੇ ਪਿੱਛੇ ਇੱਕ ਸਵਾਲ ਜ਼ਰੂਰ ਛੱਡ ਗਿਆ ਕਿ ਅਸੀਂ ਉਹਨਾਂ ਲੋਕਾਂ ਨੂੰ ਸੁਣਦੇ ਵੀ ਹਾਂ ਜੋ ਬੋਲ ਨਹੀਂ ਪਾਉਂਦੇ। ਬਾਕੀ ਅਸੀਂ ਇਸ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਤੁਹਾਡੇ ਲਈ ਇੱਕ ਸਵਾਲ ਜ਼ਰੂਰ ਛੱਡ ਕੇ ਜਾਂਦੇ ਹਾਂ। ਸਭ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੋ ਵੀ ਤੁਸੀਂ ਸੋਚਦੇ ਹੋ ਇਸ ਵੀਡੀਓ ਨੂੰ ਲੈ ਕੇ, ਉਹੀ ਕਮੈਂਟ ਜ਼ਰੂਰ ਕਰੋ।